ਬਾਬਾ ਅਜੀਤ ਸਿੰਘ ਵੱਲੋਂ ਇਹ ਸਮਾਗਮ ਰਚੇ ਗਏ ਹਨ, ਜਿਹੜਾ ਅੱਜ ਉਦਘਾਟਨ ਬਚਿੱਤਰ ਸਿੰਘ ਨੂੰ ਜਾਂ ਇਤਿਹਾਸ ਨੂੰ ਮੁੱਖ ਰੱਖਦਿਆਂ ਹੋਏ ਇਹ ਸਮਾਗਮ ਗਏ ਹਨ। Avtar Singh Mal YouTube live ਹੋਇਆ ਇਸ ਵੇਲੇ, ਆਓ ਦਰਸ਼ਨ ਕਰੀਏ। ਗੁਰਦੁਆਰਾ ਗੁਰਦੁਆਰਾ ਸੰਤ ਗੋਪਾਲ ਸਿੰਘ ਜੀ ਜੋਹਲਾਂ ਜਲੰਧਰ ਆਈਆਂ ਸੰਗਤਾਂ ਧੰਨਵਾਦ ਜੀ ਆਇਆਂ। ਮੁੱਖ ਪ੍ਰਬੰਧਕ ਬਾਬਾ ਅਜੀਤ ਸਿੰਘ ਜੀ ਨਵੇਂ ਕੋਲੇ ਜਾਣ ਵਾਲਿਆਂ, ਆਓ ਦਰਸ਼ਨ ਕਰੀਏ, ਜਿਨ੍ਹਾਂ ਨੇ ਮੁੱਖ ਇਤਿਹਾਸ ਨੂੰ ਰੱਖਿਆ। ਜ਼ਿਆਦਾ ਆਉਂਦੀ ਪੀੜ੍ਹੀਆਂ ਮਹਾਂਪੁਰਖਾਂ ਨੂੰ ਵਚਨ ਕੀਤਾ ਗਿਆ, ਆਉਂਦੀਆਂ ਪੀੜ੍ਹੀਆਂ ਇਤਿਹਾਸ ਨੂੰ ਦੇਖਣਗੀਆਂ। ਸਾਹਮਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜਨਗੀਆਂ, ਜੋ ਲੜਾਈਆਂ ਜੰਗਾਂ ਬਚਿੱਤਰ ਸਿੰਘ ਦੇ ਇਤਿਹਾਸ ਨੂੰ ਵੱਖਰਿਆਂ ਵੱਖ ਵੱਖ ਔਰ ਜਾਣਕਾਰੀ ਦਿੱਤੀ ਗਈ ਹੈ। ਆਓ ਤੁਹਾਨੂੰ ਦਰਸ਼ਨ ਕਰੀਏ ਗੁਰਦੁਆਰਾ ਸਾਹਿਬ ਗੋਪਾਲ ਸਿੰਘ ਜੀ, ਜੋ ਜਲੰਧਰ ਤੋਂ ਪਹਿਲਾਂ ਹੁਸ਼ਿਆਰਪੁਰ ਰੋਡ ਤੇ ਸਥਿਤ ਹੈ। ਰਾਤ ਦੇ ਮਰਜ਼ੀ ਹੋਵੇ ਹੁਸ਼ਿਆਰਪੁਰ ਨੂੰ ਜਾਂਦਾ ਸੰਗਤਾਂ, ਆਓ ਦਰਸ਼ਨ ਕਰੀਏ ਗੁਰਦੁਆਰਾ ਸਾਹਿਬ, ਜਿੱਥੇ ਸੰਗਤਾਂ ਦਰਸ਼ਨ ਕਰ ਰਹੀਆਂ। ਡੇਰੇ ਸੰਗਤਾਂ ਜੁੜੀਆਂ ਇਸ ਵੇਲੇ। ਇਹ ਡੇਰੇ ਮਹਾਂਪੁਰਖਾਂ ਨੇ ਆਪਣੇ ਇਤਿਹਾਸ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਦੇ ਦਰਸ਼ਨਾਂ ਵਾਸਤੇ ਗੁਰਦੁਆਰਾ ਗੋਪਾਲ ਸਿੰਘ ਵਿਖੇ ਜੋ ਆਪਣੇ ਦੇ ਨਾਲ ਤਿਆਰ ਕੀਤੀ ਹਨ, ਜੰਗੀ ਪੱਧਰ ਤੇ ਤਿਆਰੀਆਂ ਤੇ ਦਰਸ਼ਨ ਕਰ ਰਹੇ ਹਨ ਗੁਰਦੁਆਰਾ ਗੋਪਾਲ ਸਿੰਘ ਜੀ ਜੋਹਲਾਂ ਜਲੰਧਰ ਵਿਖੇ। ਡੇਰੇ ਸੰਗਤਾਂ ਜੁੜੀਆਂ ਇਸ ਵੇਲੇ ਜੋ ਤਿਆਰੀਆਂ।
ਹੁੰਦਾ ਸੀ ਪਤਲਾ ਹੀ ਬਹੁਤ ਬਹੁਤ ਸੀਗਾ। ਇਹ ਚੀਜ਼ ਬਹੁਤ ਹੀ। ਕੋਈ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਐਸੇ Avtar Singh Mal YouTube live ਹੋਇਆ ਇਸ ਵੇਲੇ। ਮੁੱਖ ਪ੍ਰਬੰਧਕ ਬਾਬਾ ਅਜੀਤ ਸਿੰਘ ਜੀ ਨਿਰਮਲ ਪਿੰਡ ਜੌਲਾਂ, ਜਿਨ੍ਹਾਂ ਨੇ ਗੁਰਦੁਆਰਾ ਬਾਬਾ ਗੋਪਾਲ ਸਿੰਘ ਜੀ ਸਥਾਨਾਂ ਤੇ ਇਤਿਹਾਸ ਨੂੰ ਮੁੱਖ ਰੱਖਦਿਆਂ ਹੋਇਆਂ ਤੇ ਦਸਵੇਂ ਪਾਤਸ਼ਾਹ ਨੇ ਜੰਗਾਂ ਦੇ ਵਿੱਚ ਭਾਈ ਬਚਿੱਤਰ ਸਿੰਘ ਦਾ ਇਤਿਹਾਸ ਜਾਂ ਉਹਦੀਆਂ ਪੀੜ੍ਹੀਆਂ ਨੂੰ, ਬੱਚਿਆਂ ਨੂੰ ਜਾਂ ਸਿੱਖ ਜਵਾਨ ਸੰਗਤਾਂ ਨੂੰ ਦਰਸ਼ਨ ਕਰਾਉਣ ਵਾਸਤੇ ਗੁਰਦੁਆਰਾ ਗੋਪਾਲ ਸਿੰਘ ਜੀ ਵਿਖੇ ਅੱਜ ਆਪਣੇ ਸ਼ੁਭ ਹੱਥਾਂ ਦੇ ਨਾਲ ਸੰਗਤਾਂ ਨੂੰ ਦਰਸ਼ਨ ਕਰਵਾਉਣ ਵਾਸਤੇ ਰਚਨ ਰਚਿਆ ਇਤਿਹਾਸ ਨੂੰ। ਆਓ ਜਾਣਕਾਰੀ ਲਈਏ ਜਿੱਥੇ ਇੱਥੇ ਦੇ ਮੁੱਖ ਪ੍ਰਬੰਧਕ, ਮੁੱਖ ਹੈੱਡ ਗ੍ਰੰਥੀ ਤੇ ਬਾਬਾ ਬਲਵਿੰਦਰ ਸਿੰਘ ਜੀ ਤੇ ਕੁਝ ਸਮੇਂ ਪਹਿਲਾਂ ਮਹਾਂਪੁਰਖ ਮੁੱਖ ਪ੍ਰਬੰਧਕ ਬਾਬਾ ਜੀਤ ਸਿੰਘ ਜੀ ਨੇ ਜਾਣਕਾਰੀ ਦਿੱਤੀ ਹੈ। ਇਤਿਹਾਸ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਦਾ ਰਚਨ ਰਚਿਆ ਹੈ ਗੁਰਦੁਆਰਾ ਸਾਹਿਬ। ਲੋਕ ਆਉਂਦੀਆਂ ਪੀੜ੍ਹੀਆਂ ਜੋ ਬੱਚੇ ਆਉਣ ਦੇਖਣਗੇ। ਔਰ ਫਤਿਹ ਅਰਜ਼ ਕਰੀਏ ਹੈੱਡ ਗ੍ਰੰਥੀ ਭਾਈ ਗੁਰਦੀਪ ਸਿੰਘ ਕੋਲ ਪਹਿਲਾਂ ਉਹਨਾਂ ਨੂੰ ਜਾਣਕਾਰੀ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਦੇ ਇਤਿਹਾਸ ਬਾਰੇ ਮਹਾਂਪੁਰਖਾਂ ਨੇ ਆਪਣੇ ਹੱਥਾਂ ਦੇ ਨਾਲ ਸੰਗਤਾਂ ਨੂੰ ਦਰਸ਼ਨ ਕਰਾਉਣ ਵਾਸਤੇ ਰੱਖਿਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸੰਤ ਬਾਬਾ ਗੋਪਾਲ ਸਿੰਘ ਪਿਤਾ ਨਾਮ ਸਥਾਨ ਵਿਖੇ ਮੁੱਖ ਪ੍ਰਬੰਧਕ ਸ਼੍ਰੀਮਾਨ ਸਾਹਿਬ ਸੰਤ ਬਾਬਾ ਜੀਤ ਸਿੰਘ ਜੀ ਨਿਰਮਲ ਕੋਟਾ ਵਾਲੇ ਹੁਣੇ ਕੁਝ ਚਿਰ ਪਹਿਲਾਂ ਇੱਥੋਂ ਹੋ ਕੇ ਗਏ ਹਨ, ਜਿਨ੍ਹਾਂ ਆਪਣੇ ਬੜੀਆਂ ਸੇਵਾਵਾਂ ਜੋ ਕੋਈ ਜਦੋਂ ਵੀ ਸੇਵਾ ਸੰਭਾਲਦੀ ਹੈ, ਦਿਨ ਰਾਤ ਕਾਰ ਸੇਵਾ ਪਵਿੱਤਰ ਸਥਾਨਾਂ ਵਿਖੇ ਬੜੀ ਸੁੰਦਰਤਾ ਦਿੱਖ ਦੇਣ ਵਾਸਤੇ ਆਰੰਭ ਤੇ ਕੀਤੇ ਸਨ। ਇਸ ਲੜੀ ਤਹਿਤ ਜੋ ਅੱਜ ਦਾ ਹੀ ਬੜਾ ਮਹਾਨ, ਮੈਂ ਸਮਝਦਾ ਬੜਾ ਹੀ ਵੱਡਾ ਹੀ ਦਿਹਾੜਾ ਹੈ, ਜਿਵੇਂ ਕਿ ਬਚਿੱਤਰ ਸਿੰਘ, ਬਾਬਾ ਬੰਦਾ ਸਿੰਘ ਬਹਾਦਰ ਤੇ ਸਭ ਤੋਂ ਵੱਡੀ ਗੱਲ ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦਿਆਂ ਦੇ ਜੋ ਬੁੱਤ ਇੱਥੇ ਸਥਾਪਿਤ ਕੀਤੇ ਜਾ ਰਹੇ ਹਨ। ਇਹਨਾਂ ਦਾ ਮੁੱਖ ਮਹਾਂਪੁਰਖਾਂ ਕੋਲ ਇਹੀ ਸੀਗਾ ਵੀ ਜਦੋਂ ਵੀ ਅਸੀਂ ਦਰਸ਼ਨ ਕਰਾਂਗੇ, ਸਾਨੂੰ ਸਾਡਾ ਮਹਾਨ ਜਿਹੜਾ ਇਤਿਹਾਸ ਸਾਡੀ ਅੱਖਾਂ ਸਾਹਮਣੇ ਆ ਜਾਂਦਾ ਆ। ਸੋ ਮੈਂ ਆਉਣ ਵਾਲੀ ਪੀੜ੍ਹੀ ਨੂੰ, ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਹਾਂ, ਜਿਨ੍ਹਾਂ ਨੂੰ ਦੇਖ ਕੇ ਜੋ ਸਾਡਾ ਇਤਿਹਾਸ ਹੈ, ਅਸੀਂ ਆਪਣੀ ਗੁਰਸਿੱਖੀ ਜੀਵਨ ਧਾਰਨ ਕਰੀਏ, ਨਿਤਨੇਮੀ ਬਣੀਏ, ਸਦਾ ਹੀ ਉਹਨਾਂ ਦੇ ਰਿਣੀ ਰਵਾਂਗੇ ਆਪਾਂ, ਜਿਨ੍ਹਾਂ ਨੇ ਆਪਣਾ ਪੂਰੇ ਸਰਬੰਸ ਦਾਨ ਕਰਕੇ ਸਾਡੇ ਜੋ ਅਸੀਂ ਬੜੀ ਆਜ਼ਾਦ ਬੜੇ ਆਜ਼ਾਦ ਨਾਲ ਘੁੰਮਦੇ ਪਏ ਹਾਂ, ਖਾਂਦੇ ਪੀਂਦੇ ਹਾਂ, ਸਾਰੀ ਇਹਨਾਂ ਮਹਾਂਪੁਰਖਾਂ ਦੀ, ਇਹਨਾਂ ਗੁਰੂਆਂ ਦੀ ਦੇਣ ਹੈ। ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦੇ ਦੀ ਵੱਡੀ ਹੀ ਇਹ ਸਿੱਖ ਪੰਥ ਨੂੰ ਦੇਣ ਹੈ। ਸੋ ਮੈਂ ਬੜੇ ਬਹੁਤਾ ਨਹੀਂ ਬੋਲਣਾ ਕਿਉਂਕਿ ਮਹਾਂਪੁਰਸ਼ ਇਹਨਾਂ ਤੇ ਚਾਨਣਾ ਪਾ ਕੇ ਗਏ ਹਨ। ਮੈਂ ਇਹੀ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਸੰਗਤਾਂ ਪਵਿੱਤਰ ਸਥਾਨਾਂ ਤੇ ਪਹੁੰਚਣ, ਦਰਸ਼ਨ ਕਰਨ, ਆਪਣੇ ਤਨ ਨਾਲ ਸੇਵਾ ਕਰਕੇ ਬਾਣੀ ਪੜ੍ਹਨ, ਨਿਤਨੇਮ ਧਾਰਨ, ਗੁਰੂ ਕੀ ਜੀਵਨ ਧਾਰਨ ਕਰਨ, ਨਿਤਨੇਮੀ ਬਣਨ, ਸਦਾ ਹੀ ਚੜ੍ਹਦੀ ਕਲਾ ਬਖਸ਼ ਕਰੇ ਸਮੂਹ ਸੰਗਤਾਂ ਨੂੰ। ਮੈਂ Avtar Singh Madopuri ਚੈਨਲ ਵਾਲਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਜਦੋਂ ਵੀ ਇੱਥੇ ਜੋ ਮਹਾਨ ਕਾਰਜ ਚੱਲਦੇ ਹਨ, ਆਪਣੀਆਂ ਮਹਾਨ ਸੇਵਾਵਾਂ ਦਿੰਦੇ ਹਨ, ਆਪਣੇ ਸੇਵਾ ਆਪਣਾ ਲਾ ਖੜ੍ਹਦੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬਾਬਾ ਬਲਵਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਖਾਸ ਕਰਕੇ ਮੁੱਖ ਪ੍ਰਬੰਧਕ ਸ਼੍ਰੀ ਮਾਨ ਇੱਕ ਸੌ ਅੱਠ ਸੰਤ ਬਾਬਾ ਜੀਤ ਸਿੰਘ ਜੀ ਨਿਰਮਲ ਪਿਤਾ ਵਾਲੇ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਜੀ ਕਿਰਪਾ ਕਰਨ ਦੇਰ ਉਤਾ ਤਾਂ ਚੜ੍ਹਦੀ ਕਲਾ ਬਖਸ਼ਣ ਤੇ ਸਿੱਖ ਪੰਥ ਵਿੱਚ ਆਪਣੀਆਂ ਸਦਾ ਹੀ ਸੇਵਾਵਾਂ ਦਿੰਦੇ ਰਹਿਣ, ਆਪਾਂ ਇਹਨਾਂ ਦਾ ਸੇਵਾਵਾਂ ਲੈਂਦੇ ਰਹੀਏ। ਇਹਨਾਂ ਮੁਖੜਾਂ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਦੱਸਿਆ ਜਾਵੇ ਗੁਰਦੁਆਰਾ ਸਾਹਿਬ ਸੰਤ ਬਾਬਾ ਗੋਪਾਲ ਸਿੰਘ ਜੀ ਦਾ ਇਹਨਾਂ ਦਾ ਕੋਈ ਟੈਲੀਫੋਨ ਨੰਬਰ, ਸੰਪਰਕ ਨੰਬਰ ਜਾਂ ਤਪ ਸਥਾਨ ਨਿਰਮਲ ਕੁਟੀਆ ਜੌਹਲਾਂ ਵਾਲਾ ਦਾ, ਜੋ ਚੁਰਾਨਵੇਂ ਅੱਸੀ ਤੇ ਦੇਵ ਦੇ ਸੰਗਤਾਂ ਜੁੜਦੀਆਂ ਸੰਗਤਾਂ ਸੇਵਾ ਲੈਂਦੀਆਂ ਹਨ, ਸੇਵਾ ਸੰਪਰਕ ਕੀਤਾ ਜਾ ਸਕਦਾ ਹੈ। Telephone number.
Waheguru Khalsa Waheguru ਫਤਿਹ। ਇਹਨਾਂ ਜੋ ਕਿ ਗੁਰਦੁਆਰਾ ਸੰਤ ਬਾਬਾ ਗੋਪਾਲ ਸਿੰਘ ਪਵਿੱਤਰ ਸਥਾਨਾਂ ਵਿਖੇ ਜਿਵੇਂ ਕਿ ਬੜੀ ਕਿਰਪਾ ਹੋਈ ਹੈ, ਆਨੰਦ ਕਾਰਜਾਂ ਤੇ ਲਗਾਤਾਰ ਪ੍ਰੋਗਰਾਮ ਚੱਲ ਰਹੇ ਹਨ। ਅੱਜ ਵੀ ਆਨੰਦ ਕਾਰਜ ਹੋਣੇ ਹਨ, ਕੱਲ੍ਹ ਵੀ ਹੋਣੇ ਹਨ। ਸੋ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਇੱਥੇ ਇਹਨਾਂ ਸਥਾਨਾਂ ਤੇ ਸੇਵਾ ਲੈਣੀ ਹੋਵੇ ਜਾਂ ਕੋਰਜ ਕਾਰਜ, ਆਨੰਦ ਕਾਰਜ ਜਾਂ ਹੋਰ ਵੀ ਆਪਣਾ ਧਾਰਮਿਕ ਪ੍ਰੋਗਰਾਮ ਕਰਾਉਣਾ ਹੋਵੇ, ਦਾਸ ਭਾਈ ਗੁਰਦੀਪ ਸਿੰਘ ਜੌਹਲਾਂ, ਮੇਰਾ ਜੋ ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਛੱਤੀ ਤੇਰਾਂ ਦੋ ਇਕਿਆਸੀ, ਚੁਰਾਨਵੇਂ ਛੇ ਸੌ ਛੱਤੀ ਦੋ ਸੌ ਤੇਰਾਂ ਦੋ ਸੌ ਇਕਿਆਸੀ ਤੇ ਵੀ ਸੰਪਰਕ ਕਰ ਸਕਦੇ ਹੋ, ਜਾਂ ਫਿਰ ਤਪ ਸਥਾਨ ਨਿਰਮਲ ਕੁਟੀਆ ਜੌਹਲਾਂ ਵਾਲੇ ਪਵਿੱਤਰ ਨਾਮ ਤੋਂ ਅਹ, ਸੰਤ ਜੀ ਜਸਵੀਰ ਸਿੰਘ ਜੀ ਜੱਸੀ ਬਾਬਾ ਜੀ, ਬਾਬਾ ਬਲਵਿੰਦਰ ਸਿੰਘ ਜੀ ਬੈਠੇ ਹਨ, ਉਹ ਮਹਾਂਪੁਰਖ ਵੀ ਹਨ, ਉਹਨਾਂ ਨੇ ਸੰਪਰਕ ਕੀਤਾ ਜਾ ਸਕਦਾ ਹੈ। ਦਸ ਚੌਵੀ ਘੰਟੇ ਇੱਥੇ ਹਾਜ਼ਰ ਹੈ ਸੇਵਾ 'ਚ, ਤੇ ਜਦੋਂ ਆਪ ਇੱਕ ਸੇਵਾ ਲੈਣੀ ਹੋਵੇ ਆਪ ਦਾਸ ਚਰਨਾਂ ਤੇ ਹਰ ਵੇਲੇ ਆਪਾਂ ਮੌਜੂਦ ਹੈ, ਸੇਵਾ ਦਾ ਮੌਕਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਫਤਿਹ। ਇਹ ਸਨ ਹੈੱਡ ਗ੍ਰੰਥੀ ਭਾਈ ਗੁਰਦੀਪ ਸਿੰਘ ਜੀ। ਮੈਂ ਕੈਮਰਾਮੈਨ ਦਲਜੀਤ ਸਿੰਘ ਕਾਂਚੀ ਜੋ ਮੇਰੇ ਨਾਲ ਸਾਥ ਦਿੰਦੇ ਆ, ਉਹਨਾਂ ਨੂੰ ਫੇਰ ਬੇਨਤੀ ਕਰੂੰਗਾ ਵੀ ਇੱਕ ਵਾਰੀ ਫੇਰ ਇਹਨਾਂ ਦੇ ਜੋ ਮਾਤਾ ਗੁਜਰ ਕੌਰ ਜੀ ਆ, ਉਹਨਾਂ ਦਾ ਇਤਿਹਾਸ ਮੁੱਖ ਰੱਖਦਿਆਂ ਜੋ ਤੱਥੀਆਂ ਔਰ ਕੈਮਰਾ ਘੁਮਾਇਆ ਜਾਵੇ। ਆਓ ਬਾਹਰ ਇੱਕ ਵਾਰ ਦਰਸ਼ਨ ਕਰੀਏ, ਗੁਰੂ ਮਹਾਰਾਜ ਦੇ ਦਰਸ਼ਨ ਕਰੀਏ। ਦਰਬਾਰ ਸਾਹਿਬ ਨੂੰ ਦਿਖਾ ਦੇਣਾ।
ਬਾਣੀ।
ਤੇ ਦਰਸ਼ਨ ਕਰ ਰਿਹਾ ਗੁਰਦੁਆਰਾ ਗੋਪਾਲ ਸਿੰਘ, ਜਿੱਥੇ ਸੇਵਾ ਮੁੱਖ ਪ੍ਰਬੰਧਕ ਬਾਬਾ ਅਜੀਤ ਸਿੰਘ ਜੀ ਨੇ ਸਵੇਰੇ ਸੰਗਤਾਂ ਨੂੰ ਸਿੱਖ ਇਤਿਹਾਸ ਬਾਰੇ ਜੋੜਨ ਵਾਸਤੇ ਰਚਨ ਰਚਿਆ ਹੈ। ਆਪ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।